ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਸਾਹੀਵਾਲ ਦਾ ਕ੍ਰੋਸ ਅੰਗ ਵੈੜ ਲੈ ਕੇ ਆਏ, ਜੋ ਕਿ ਸੂਣ ਚ ਤਕਰੀਬਨ ਪੰਜ ਤੋਂ ਚਾਰ ਦਿਨ ਬਾਕੀ ਨੇ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਕਨਫਰਮ ਕਰ ਦਿਆਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਵੀਰੇ, ਨਾਮ ਮਣੀ, ਜ਼ਿਲ੍ਹਾ ਬਰਨਾਲਾ ਆਪਣਾ।
ਪਿੰਡ ਧੌਲਾ, ਨਾਮ ਵੀਰ ਦਾ ਮਣੀ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਭਰਾ?
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਛਿਆਸੀ ਨੌ ਸੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ ਵੀਰ ਦਾ ਮੋਬਾਈਲ ਨੰਬਰ ਹੈ।
ਸੱਤ ਸੌ ਦਸ।
ਜਿਹੜੀ ਮਣੀ ਆਪਾਂ ਸਕਰੀਨ ਤੇ ਵੀਰੇ ਬੈੜ ਦੇਖੀ ਜਾਂਦੇ, ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ। ਪਲੂਣ ਨੇ ਕਿੰਨਾ ਕੁ ਦੁੱਧ ਦਿੱਤਾ?
ਉਹਨੇ ਬਾਈ ਅਠਾਰਾਂ ਉੱਨੀ ਕਿਲੋ ਦਿੱਤਾ ਹੈਗਾ।
ਪਲੂਣ ਨੇ ਵੀਰ ਕਹਿੰਦਾ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ। ਥਣ ਹਵਾਨੇ ਦਾ ਕੋਈ ਅੰਤ ਨਹੀਂ, ਪੰਡਾਂ ਹਵਾਨੇ ਦੀਆਂ ਹੁਣ ਇਸ ਟਾਈਮ ਹਾਜ਼ਰ ਨੇਗੀਆਂ ਬੈਠ ਥੱਲੇ।
ਖਾਣ ਤਾਂ ਮੈਂ ਨਾਲ ਦਾ ਲੱਗਾ ਬਾਈ।
ਥਣ ਤਨੋਟ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ, ਬਾ ਕਮਾਲ ਥਣ ਲੱਗਿਆ, ਮੋਟਾ ਮੋਟਾ ਹੱਥੀਂ ਚਵਾਈ ਵਾਲਾ ਥਣ ਹੈਗਾ। ਵੀਰੇ ਖੋਲ ਕੇ ਗੇੜਾ ਦਵਾ ਲਿਓ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਤੋਰੇ ਤਾਰੇ ਦੀ ਬਹਿਰ ਬਿਲਕੁਲ ਸਾਫ਼ ਹੈ, ਪੈਰਾਂ ਦੀ ਬਿਲਕੁਲ ਪੱਕੀ ਹੈਗੀ ਬਹਿੜ। ਥਣ ਲੇਵੇ ਦਾ ਕੋਈ ਅੰਤ ਨਹੀਂ ਬੈਠਦਾ, ਕੱਲਾ ਕੱਲਾ ਨਿਖੜਵਾ ਥਣ, ਮੁੱਠੀ ਮੁੱਠੀ ਦਾ ਥਣ ਲੱਗਿਆ ਬੈਠ ਦੇ। ਚੰਗੀ ਸਮੀ ਪਲੀ ਬਹਿੜ ਹੈਗੀ, ਆੜਤੀਆਂ ਦੇ ਸਰਾਣੇ ਵਰਗੀ ਪਈ ਹੈ, ਬਿਲਕੁਲ ਐਨ ਗੋਲ ਮਟੋਲ।
ਜਾਣ ਪਛਾਣ ਬਹੁਤ ਆ ਬਾਈ, ਲਿੱਸੀ ਲਾਮੀ ਨਹੀਂ ਹੈਗੀ।
ਚਮਕ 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 ਵੀ ਬਹੁਤ ਐ। ਐਤਕੀ ਮਣੀ ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਬਾਈ ਬਾਈ ਤੇਈ ਕਿਲੋ ਦੇ ਦੂਗੀ।
ਦੁੱਧ ਵੀਰ ਕਹਿੰਦਾ ਐਤਕੀ ਤਾਂ ਬਾਈ ਤੇਈ ਕਿਲੋ ਦੇਣਾ ਚਾਹੀਦਾ ਗਾ, ਪਰ ਜੇ ਕਿਸੇ ਜੇ ਕਿਸੇ ਵੀਰ ਨੇ ਸੌਦਾ ਕਰਨਾਗਾ, ਆਪਦੀ ਸੋਚ ਸਮਝ ਨਾਲ ਸੌਦਾ ਕਰੇ, ਕਿਉਂਕਿ ਵੀਰਾਂ ਦਾ ਵਪਾਰ ਦਾ ਕੰਮ ਹੈਗਾ।
ਬਸ ਵੀਹ ਕਿਲੋ ਮੰਨ ਕੇ ਲਵੇ ਭਰਾ ਮੇਰੇ ਜਿਹਨੇ ਵੀ ਲੈਣੀ ਹੈਗੀ।
ਵੀਰਾਂ ਕੋਲੇ ਚੱਲਿਆ ਹੋਇਆ ਪਸ਼ੂ ਆਉਂਦਾ, ਮਾਲਕਾਂ ਦੇ ਘਰੋਂ ਜਿਹੇ ਜਿਹੀ ਡਿਟੇਲ ਮਿਲਦੀ ਆ ਉਹੋ ਜਿਹੀ ਮਾਲਕ ਦੱਸ ਉਹੋ ਜਿਹੀ ਵੀ।
ਬਾਈ ਕ੍ਰੋਸ ਆਂਗਾ ਬਾਈ, ਗਰਮੀ ਗੁਰਮੀ ਨਹੀਂ ਜਮੀ ਮੰਨਣਾ ਇਹਨੇ।
ਬਿਲਕੁਲ ਕ੍ਰੋਸ ਆਂਗਾ, ਗਰਮੀ 'ਚ ਤੁਸੀਂ ਦੇਖ ਸਕਦੇ ਹੋਗੇ ਹੌਂਕਦੀ ਨਹੀਂ ਕੋਈ, ਬਿਲਕੁਲ ਐਨ ਮੰਨ ਲਓ ਵੀ ਨੈਚੁਰਲ ਹਵਾ ਪੱਖੇ ਚੱਲਦੇ ਨੇ, ਕੋਈ ਪਹਾਰੇ ਨਹੀਂ ਚੱਲਦੇ ਬੈਠ ਥੱਲੇ। ਵੀਰੇ ਰੇਟ ਕੀ ਹੋਊਗਾ ਬਾਜ ਬਜਾ ਇਹਦਾ ਜਮਾਂ ਜਸਨ ਵਾਲਾ?
ਇਹਦਾ ਮੁੱਲ ਬਵੰਜਾ ਹਜ਼ਾਰ ਆ ਬਾਈ, ਅਠਤਾਲੀ ਹਜ਼ਾਰ ਦੀ ਇਹਦੀ ਹਾਂ ਨਾ ਹੈਗੀ।
ਪੰਤਾਲੀ ਦੀ ਹੋ ਜੂ ਭਰਾ, ਆਪਾਂ ਸਿੱਧ ਪੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਆਪਾਂ ਬੈਠ ਦੇ ਦਾਂਗੇ।
ਪੰਤਾਲੀ ਦੀ ਹੋ ਜੂ ਅਠਤਾਲੀ।
ਚੰਗੀ ਸਮੀ ਪਲੀ ਸਾਹੀਵਾਲ ਦਾ ਕ੍ਰੋਸ ਅੰਗ ਬੈੜ, ਦੁੱਧ ਪੰਦਰਾਂ ਮੰਨ ਕੇ ਲੈ ਲਿਓ। ਦੇ ਦਿੱਤਾ ਵੀਰ ਕਹਿੰਦਾ ਪਹਿਲੇ ਸੂਏ।
ਦੁੱਧ ਬਾਈ ਵੀਹ ਕਿਲੋ ਹੀ ਦੇਣਾ, ਗਾਰੰਟੀ ਆ ਆਪਣੀ ਵੀਹ ਵਾਲੀ।
ਹਾਂ ਵੀਰ, ਵੱਡੀ ਛੋਟੀ ਨਹੀਂ ਹੈਗੀ ਕੋਈ, ਚੰਗੀ ਸਮੀ ਪਲੀ ਹੋਈ ਬੈੜ ਹੈ।
ਇੱਕ ਬਾਈ ਘਰੇਲੂ ਬੰਦਾ ਕਹਿੰਦਾ ਵੀ ਲਾਲ ਦਾ ਰੰਗ ਥੋੜਾ ਲੱਤਾਂ ਤੋਂ ਮੰਨਦੇ ਨੇ ਵੀ ਲੱਤਾਂ ਮਾਰਨ ਲੱਗ ਜਾਂਦੀ ਆ, ਬੈਠ ਲੈ ਲੈ ਕੋਈ ਗੱਭਣ ਬੰਦਾ, ਜੇ ਕੋਈ ਸੂਕੇ ਲੱਤ ਲੱਗ ਗਈ ਮਾਰਨਾ ਆਪਣੇ ਘਰੇ ਪੂਰੇ ਰੁਪਏ ਦੀ ਮੋੜ ਕੇ ਬੰਨ ਜੀ।
ਵੀਰ ਕਹਿੰਦਾ ਕਈ ਵਾਰੀ ਦਿੱਕਤ ਆਉਂਦੀ ਰਹਿੰਦੀ ਹੈ ਵੀ ਗੱਭਣ ਬੈੜ ਹਰੇਕ ਬੰਦਾ ਲੈਂਦਾ ਨਹੀਂਗਾ। ਵੀਰ ਕਹਿੰਦਾ ਵੀ ਜੇ ਸੂ ਕੇ ਲੱਤਾਂ ਮਾਰਦੀ ਤਾਂ ਆਪਣੀ ਫੁੱਲ ਗਾਰੰਟੀ ਆ। ਬਾਈ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋਗੇ। ਵਾਜਬ ਰੇਟ ਵੀਰ ਨੇ ਪੰਤਾਲੀ ਹਜ਼ਾਰ ਮੰਗਿਆ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਐਦਾਂ ਦੀਆਂ ਵੀਡੀਓ 'ਚ ਮਤਲਬ ਵੀ ਆਪਾਂ ਬੈੜਾਂ ਦੇਖਦੇ ਰਹਿਣਗੇ, ਕਿਸੇ ਨੇ ਸੱਤਰ ਮੰਗ ਲਿਆ, ਕਿਸੇ ਨੇ ਅੱਸੀ ਮੰਗ ਲਿਆ, ਬਿਲਕੁਲ ਵੀਰ ਨੇ ਜੈਨੂਇਨ ਪ੍ਰਾਈਜ਼ ਕੀਤਾ ਗਾ। ਘਰੇ ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ।
ਜੇ ਕਿਸੇ ਹੋਰ ਦਾ ਕਿ ਸੱਤਰ ਹੀ ਮੰਗਦਾ ਬਾਈ ਪਝੱਤਰ।
ਵੀਰ ਕਹਿੰਦਾ ਆਪਾਂ ਥੋੜੇ ਮਾਰਜਨ ਤੇ ਥੋੜੇ ਨਫੇ ਤੇ ਕੰਮ ਕਰ ਦਿਆਂਗੇ। ਜੇ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਆਪਾਂ ਬਿਲਕੁਲ ਨਿਰਾਸ਼ ਨਹੀਂ ਕਰਦੇ, ਘਰੇ ਬੰਦਾ ਮਾਣ ਤਾਣ ਜ਼ਰੂਰ ਕਰਾਂਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।